ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ। ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਵਧੀਆ ਰੈਸਪੀ, ਜੋ ਕਿ ਹੈਗੀ ਹੈ ਪੋਟੈਟੋ ਰੋਲ, ਜੋ ਕਿ ਬਣਾਉਣਾ ਬਹੁਤ ਜ਼ਿਆਦਾ ਈਜ਼ੀ ਹੈ। ਇਸ ਟਾਈਮ ਛੁੱਟੀਆਂ ਦਾ ਟਾਈਮ ਹੈ, ਬੱਚੇ ਕੁਛ ਨਾ ਕੁਛ ਆਪਣੇ ਸ਼ਾਮ ਦੇ ਟਾਈਮ 'ਤੇ ਕੁਛ ਨਾ ਕੁਛ ਉਹਨਾਂ ਨੂੰ ਛੋਟੀ ਮੋਟੀ ਭੁੱਖ ਦੇ ਵਿੱਚ ਆਪਾਂ ਤੁਸੀਂ ਇਹਨੂੰ ਬਣਾ ਕੇ ਖਵਾ ਸਕਦੇ ਹੈਗੇ ਹੋ। ਇਹ ਬਹੁਤ ਜਲਦੀ ਬਣ ਜਾਂਦੀ ਹੈ ਅਤੇ ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਸਭ ਤੋਂ ਪਹਿਲਾਂ ਅਸੀਂ ਆਲੂ ਉਬਾਲਾਂਗੇ। ਮੈਂ 4 ਤੋਂ 5 ਆਲੂ ਲਿੱਤੇ ਨੇ, ਜਿਨ੍ਹਾਂ ਨੂੰ ਆਪਾਂ ਉਬਾਲ ਕੇ ਇਹਨੂੰ ਕੱਦੂਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਮੈਂ 3 ਪਿਆਜ਼ ਪਾਏ ਨੇ ਤੇ ਥੋੜ੍ਹੇ ਜਿਹੇ ਅਸੀਂ ਉਹਦੇ ਵਿੱਚ ਕੋਰਨ ਪਾਣੇ ਨੇ। ਇੱਕ ਕੌਲੀ ਮੈਂ ਕੋਰਨ ਪਾਏ ਨੇ। ਮੈਂ ਫਰੋਜ਼ਨ ਕੋਰਨ ਯੂਜ਼ ਕੀਤੇ ਨੇ, ਤੁਸੀਂ ਚਾਹੇ ਤੇ ਫਰੈਸ਼ ਵੀ ਲੈ ਸਕਦੇ ਹੋ, ਜੋ ਛੱਲੀ ਲੈ ਕੇ ਉਹਦੇ ਦਾਣੇ ਕੱਢ ਕੇ ਤੁਸੀਂ ਪਾ ਸਕਦੇ ਹੈਗੇ ਹੋ। ਤੇ ਮੈਂ 2 ਹਰੀਆਂ ਮਿਰਚਾਂ ਲਿੱਤੀਆਂ ਨੇ, ਜਿਹਨੂੰ ਬਰੀਕ ਬਰੀਕ ਕੱਟ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਇੱਕ ਸ਼ਿਮਲਾ ਮਿਰਚ ਲੈ ਲਾਂਗੇ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਵੈ। ਸਬਜ਼ੀਆਂ ਤੁਹਾਨੂੰ ਜੋ ਪਸੰਦ ਹੈ ਤੁਸੀਂ ਇਹਦੇ 'ਚ ਉਹ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ 1 ਚਮਚ ਸੁੱਕਾ ਧਨੀਆ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ 1 ਚਮਚ ਨਮਕ ਪਾ ਰਹੇ ਹਾਂ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਮੈਂ 1 ਚਮਚ ਲਾਲ ਮਿਰਚ ਪਾਈ ਹੈਗੀ ਹੈ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਘੱਟ ਮਸਾਲੇ ਨਾਲ ਤਿਆਰ ਹੋ ਜਾਂਦੀ ਹੈ। 1 ਚਮਚ ਅਸੀਂ ਇਹਦੇ ਵਿੱਚ ਚਾਟ ਮਸਾਲਾ ਪਾਇਆ। ਤੁਸੀਂ ਇਹਦੇ ਵਿੱਚ ਅਮਚੂਰ ਪਾਊਡਰ ਵੀ ਪਾ ਸਕਦੇ ਹੈਗੇ ਹੋ। ਤੇ 1 ਚਮਚ ਅਸੀਂ ਇਹਦੇ ਵਿੱਚ ਜੀਰਾ ਪਾਊਡਰ ਪਾਇਆ ਵਾ।
ਤੁਸੀਂ ਇਹਦੇ ਚਾਹੇ ਤੇ ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹੈਗੇ ਹੋ। ਹੁਣ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਧਨੀਆ ਪਾ ਦਿੱਤਾ ਵੇ। ਧਨੀਏ ਨੂੰ ਆਪਾਂ ਬਰੀਕ ਕੱਟ ਕੇ, ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਪਾਇਆ ਇਹਦੇ ਵਿੱਚ। ਅਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ, ਬਿਲਕੁਲ ਇੱਕ ਡੋ ਦੀ ਤਰ੍ਹਾਂ ਬਣਾ ਲਾਂਗੇ ਆਪਾਂ ਇਹਨੂੰ। ਆਪਾਂ ਸਾਰਿਆਂ ਨੂੰ ਦੇਖੋ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਰੋਲ ਬਣਾ ਕੇ ਤਿਆਰ ਕਰਾਂਗੇ, ਜਿਹਦੇ ਵਾਸਤੇ ਅਸੀਂ ਬ੍ਰੈਡ ਲੈ ਲਾਂਗੇ। ਇਹ ਦੇਖੋ, ਆਪਾਂ ਬ੍ਰੈਡ ਲੈ ਲਿੱਤੇ ਹੈ। ਤੁਸੀਂ ਚਾਹੇ ਤੇ ਜੋ ਬ੍ਰੈਡ ਦੇ ਜੋ ਕੋਰਨਰ ਹੋ ਸਕਦੇ ਨੇ, ਤੁਸੀਂ ਕੱਟ ਸਕਦੇ ਹੈਗੇ ਹੋ, ਪਰ ਮੈਂ ਨਹੀਂ ਕੱਟ ਰਹੀ ਹੈਗੀ ਹਾਂ, ਮੈਂ ਉਹਦੇ ਨਾਲ ਹੀ ਬਣਾ ਰਹੀ ਹਾਂ, ਕਿਉਂਕਿ ਉਹਦੇ ਨਾਲ ਬਹੁਤ ਜ਼ਿਆਦਾ ਕਰੰਚੀ ਬਣਦੇ ਨੇ। ਤੁਸੀਂ ਚਾਹੇ ਤੇ ਇਹਨੂੰ ਕੱਟ ਸਕਦੇ ਹੈਗੇ ਹੋ। ਹੁਣ ਅਸੀਂ ਇਹਨੂੰ ਪਾਣੀ ਦੇ ਵਿੱਚ ਡਿਪ ਕਰ ਲੈਣਾ ਵੈ। ਨੋਰਮਲ ਪਾਣੀ ਲਿੱਤਾ ਵੈ ਅਤੇ ਪਾਣੀ ਵਿੱਚ ਡਿਪ ਕਰਕੇ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਉਹਦਾ ਪਾਣੀ ਕੱਢ ਲੈਣਾ ਵੈ ਅਤੇ ਥੋੜ੍ਹਾ ਜਿਹਾ ਮਿਕਸਰ ਆਪਾਂ ਇਹਦੇ ਵਿੱਚ ਪਾ ਦੇਣਾ ਮਿਕਸਚਰ। ਅਤੇ ਆਪਾਂ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਇਸ ਤਰੀਕੇ ਨਾਲ ਰੋਲ ਬਣਾ ਲੈਣਾ ਆਪਾਂ ਨੇ। ਇਹ ਦੇਖੋ, ਸਾਡਾ ਜੋ ਰੋਲ ਬਣ ਕੇ ਤਿਆਰ ਹੋ ਚੁੱਕਿਆ ਵੈ। ਐਸੇ ਤਰੀਕੇ ਨਾਲ ਆਪਾਂ ਸਾਰੇ ਤਿਆਰ ਕਰਾਂਗੇ। ਪਾਣੀ 'ਚ ਡਿਪ ਕਰਨਾ, ਹਲਕਾ ਡਿਪ ਕਰਨਾ ਅਤੇ ਜੋ ਵੀ ਇਹਦਾ ਜੋ ਪਾਣੀ ਹੈਗਾ ਐਕਸਟਰਾ, ਸਾਰਾ ਪਾਣੀ ਆਪਾਂ ਕੱਢ ਦੇਣਾ ਵੈ। ਅਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਮਿਕਸਚਰ ਲੈ ਲੈਣਾ, ਜਿੰਨਾ ਥੋੜ੍ਹਾ ਲਿੱਤਾ ਵਾ ਕਿ ਜਿੰਨਾ ਕਿ ਸਾਡਾ ਬ੍ਰੈਡ ਦੇ ਵਿੱਚ ਆ ਸਕੇ। ਹੁਣ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਸ ਤਰੀਕੇ ਨਾਲ ਦਬਾ ਦਬਾ ਕੇ, ਪ੍ਰੈਸ ਕਰਕੇ ਆਪਾਂ ਇਹਦਾ ਰੋਲ ਤਿਆਰ ਕਰ ਲੈਣਾ ਵਾ। ਇਸ ਤਰੀਕੇ ਨਾਲ ਦੇਖ ਸਕਦੇ ਹੋ ਤੁਸੀਂ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਬ੍ਰੈਡ ਦੇ ਨਾਲ ਕਵਰ ਕਰ ਦਿੱਤਾ ਆਲੂਆਂ ਨੂੰ। ਇਹ ਦੇਖੋ, ਸਾਡਾ ਰੋਲ ਬਣ ਕੇ ਤਿਆਰ ਹੋ ਚੁੱਕਿਆ ਵਾ। ਐਸੇ ਤਰੀਕੇ ਨਾਲ ਆਪਾਂ ਸਾਰੇ ਰੋਲ ਬਣਾ ਕੇ ਤਿਆਰ ਕਰ ਲਾਂਗੇ। ਇਹ ਦੇਖੋ, ਸਾਡੇ ਜੋ ਰੋਲ ਹੈ ਬਣ ਕੇ ਤਿਆਰ ਹੋ ਚੁੱਕੇ ਨੇ। ਰੋਲ ਬਣਾ ਕੇ ਆਪਾਂ 10 ਮਿੰਟ ਵਾਸਤੇ ਇਹਨੂੰ ਰੱਖ ਦਾਂਗੇ ਫ੍ਰਿਜ ਵਿੱਚ। ਉਸ ਤੋਂ ਬਾਅਦ ਅਸੀਂ ਇਹਨੂੰ ਫਰਾਈ ਕਰਾਂਗੇ। ਇਹ ਦੇਖੋ, ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਨੂੰ ਫਰਾਈ ਕਰਾਂਗੇ। ਮੈਂ ਸਰ੍ਹੋਂ ਦਾ ਤੇਲ ਲਿੱਤਾ ਵਾ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੈਗੇ ਹੋ। ਤੁਸੀਂ ਚਾਹੇ ਤੇ ਇਹਨੂੰ ਰਿਫਾਈਨਡ ਵਿੱਚ ਵੀ ਤਲ ਸਕਦੇ ਹੈਗੇ ਹੋ। ਮੈਂ ਸਰ੍ਹੋਂ ਦੇ ਤੇਲ 'ਚ ਲਿੱਤਾ ਵੈ। ਸਰ੍ਹੋਂ ਦਾ ਤੇਲ ਚੰਗੀ ਤਰੀਕੇ ਨਾਲ ਗਰਮ ਕਰਕੇ ਉਹਦਾ ਧੂੰਆਂ ਕੱਢ ਕੇ ਫਿਰ ਉਸ ਤੋਂ ਬਾਅਦ ਮੈਂ ਯੂਜ਼ ਕਰ ਰਹੀ ਹਾਂ। ਹੁਣ ਜਦੋਂ ਸਾਡਾ ਤੇਲ ਗਰਮ ਹੋ ਗਿਆ ਵਾ, ਇੱਕ ਇੱਕ ਕਰਕੇ ਅਸੀਂ ਜੋ ਸਾਡੇ ਜੋ ਰੋਲ ਨੇ ਬਣਾਏ ਸੀਗੇ ਉਹ ਅਸੀਂ ਇਹਦੇ 'ਚ ਪਾ ਦਾਂਗੇ।
ਇਸ ਤਰੀਕੇ ਨਾਲ ਤੇਲ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰ ਲੈਣਾ ਵੈ। ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ ਰੋਲ ਨੂੰ ਪਾਉਣਾ ਵੈ, ਗੈਸ ਅਸੀਂ ਸਲੋ ਕਰ ਦੇਣਾ ਵੈ ਤੇ ਸਲੋ ਗੈਸ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਆਪਾਂ ਬਹੁਤ ਜ਼ਿਆਦਾ ਤੇ ਗਰਮ ਤੇਲ 'ਚ ਨਹੀਂ ਪਾਣੇ ਇਹਨੂੰ ਤੇ ਥੋੜ੍ਹੀ ਦੇਰ ਵਾਸਤੇ ਇਹਨੂੰ ਬਿਲਕੁਲ ਨਹੀਂ ਹਿਲਾਉਣਾ। ਜਦੋਂ ਸਾਡਾ ਇੱਕ ਪਾਸਾ ਚੰਗੀ ਤਰ੍ਹਾਂ ਸਿੱਕ ਜਾਵੇ, ਕਲਰ ਚੇਂਜ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਪਲਟਾਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡਾ ਜੋ ਇੱਕ ਪਾਸੇ ਦਾ ਜੋ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਵਾ। ਬਸ ਆਪਾਂ ਇਹਨੂੰ ਅਲਟ ਪਲਟ ਕਰਕੇ ਦੋਨੋਂ ਪਾਸਿਓਂ ਗੋਲਡਨ ਕਲਰ ਆਉਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਦੇਖੋ, ਇਸੇ ਤਰੀਕੇ ਨਾਲ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੈਗੇ ਹੋ, ਜਦੋਂ ਤਾਣੀ ਇਹਦਾ ਬਿਲਕੁਲ ਕਰੰਚੀਪਨ ਨਾ ਆ ਜਾਵੇ ਤਾਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ ਵਾ। ਇਹ ਦੇਖੋ, ਆਪਾਂ ਸਲੋ ਗੈਸ ਤੇ ਹੀ ਇਹਨਾਂ ਨੂੰ ਬਣਾ ਰਹੇ ਹਾਂ। ਇਹ ਦੇਖੋ, ਇਹ ਸਾਡੇ ਚੰਗੀ ਤਰੀਕੇ ਨਾਲ ਸਾਡੇ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਕਲਰ ਦੇਖ ਸਕਦੇ ਹੋ, ਇਹਦਾ ਕਲਰ ਬਰਾਊਨ ਹੋ ਚੁੱਕਿਆ ਵੈ। ਬਸ ਆਪਾਂ ਇੰਨੀ ਦੇਰ ਹੀ ਕਰਨਾ ਵੈ। ਇਹ ਦੇਖੋ, ਹੁਣ ਅਸੀਂ ਇਹਨੂੰ ਕੱਢ ਲਾਂਗੇ ਤੇਲ ਵਿੱਚੋਂ। ਇਹ ਦੇਖੋ, ਸਾਡੇ ਜੋ ਰੋਲ ਹੈ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਚੰਗੀ ਤਰ੍ਹਾਂ ਤੇਲ ਇਹਦਾ ਨਿਚੋੜ ਕੇ ਇਸ ਤਰ੍ਹਾਂ ਛਾਨਣੀ ਵਿੱਚ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਸ਼ਾਮ ਦੇ ਟਾਈਮ 'ਤੇ ਜਾਂ ਬੱਚਿਆਂ ਨੂੰ ਤੁਸੀਂ ਸਵੇਰੇ ਵੀ ਬਣਾ ਕੇ ਇਹਨਾਂ ਨੂੰ ਦੇ ਸਕਦੇ ਹੈਗੇ, ਬ੍ਰੇਕਫਾਸਟ ਵਿੱਚ ਵੀ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਚਾਹੇ ਤਾਂ ਇਹਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੈਗੇ ਹੋ। ਬਹੁਤ ਵਧੀਆ ਲੱਗਦੇ ਨੇ। ਇਸ ਟਾਈਮ ਛੁੱਟੀਆਂ ਦਾ ਟਾਈਮ ਹੈ, ਬੱਚੇ ਹਰ ਕੁਝ ਬੱਚੇ ਚਟਰ ਬਟਰ ਮੰਗਦੇ ਨੇ। ਤੁਸੀਂ ਇਹ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ ਕਿ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਤੁਸੀਂ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.